ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵਾ ਅੱਠ ਦਾ, ਸਵਾ ਅੱਠ ਵਾਂਗੂ ਹੋ ਗਿਆ ਟਾਈਮ। ਤੇ ਅੰਦਰ ਸਬਜ਼ੀ ਵਗੈਰਾ ਮੈਂ ਬਣਾਈ ਕੱਦੂ ਦੀ, ਆਪਣੇ ਬ੍ਰੇਕਫਾਸਟ ਵੀ ਚੌਪਿੰਗ ਕਰੀ, ਜਸਟ ਬਣਾਉਣਾ ਰਹਿ ਗਿਆ। ਤੇ ਬਾਹਰ ਮਸ਼ੀਨ 'ਚ ਪਾਏ ਹੋਏ ਨੇ ਕੱਪੜੇ, ਥੋੜ੍ਹੇ ਜਿਹੇ ਕੱਪੜੇ ਨੇ, ਮੈਂ ਕਿਹਾ ਚਲੋ ਵਾਸ਼ ਕਰਦਾ, ਲਾਲਚ ਹੋ ਗਿਆ, ਮੇਰੇ ਕੋਲ ਟਾਈਮ ਸੀ ਇੰਨਾ ਕੁ। ਤੇ ਕੱਪੜੇ ਕਰ ਰਹੀ ਹਾਂ ਵਾਸ਼, ਮਸ਼ੀਨ ਚੱਲ ਰਹੀ ਹੈ ਇੱਧਰ। ਪਹਿਲਾਂ ਮੈਂ ਹੁਣ ਮੈਂ ਰੂਟੀਨ ਥੋੜ੍ਹਾ ਚੇਂਜ ਕੀਤਾ। ਪਹਿਲਾਂ ਮੈਂ ਕੋਸ਼ਿਸ਼ ਹੁੰਦੀ ਵੀ ਦਾਲ ਸਬਜ਼ੀ ਬਣਾਉਂਦਾ ਅੰਦਰ, ਕਿਉਂਕਿ ਬਾਹਰ ਠੰਡ ਹੁੰਦੀ ਆ। ਤੇ ਫਿਰ ਜਿਵੇਂ ਥੋੜ੍ਹੀ ਧੁੱਪ ਚੜ੍ਹਨ ਲੱਗਦੀ ਆ, ਫਿਰ ਮੈਂ ਬਾਹਰ ਆ ਕੇ ਕੱਪੜੇ ਧੋ ਲੈਂਦੀ ਹਾਂ।
ਮੈਂ ਬਾਹਰ ਮੈਂ ਧੋ ਰਹੀ ਸੀ ਕੱਪੜੇ। ਹੁਣ ਮੈਂ ਥੋੜ੍ਹਾ ਜਿਹਾ ਨਾ ਐਂ ਚੇਂਜ ਕਰਤਾ ਆਪਣਾ ਰੂਟੀਨ। ਪਹਿਲਾਂ ਮੈਂ ਸੁਬਾਹ ਸਭ ਤੋਂ ਪਹਿਲਾਂ ਕੱਪੜੇ ਧੋਂਦੀ ਸੀ, ਤੇ ਪਰ ਹੁਣ ਜਿਵੇਂ ਮੌਸਮ ਚੇਂਜ ਹੋ ਗਿਆ, ਇੰਨੀ ਜਲਦੀ ਧੁੱਪ ਵੀ ਨਹੀਂ ਆਉਂਦੀ ਤੇ ਠੰਡ ਵੀ ਹੁੰਦੀ ਹੈ ਬਾਹਰ, ਉਸ ਕਰਕੇ ਮੈਂ ਕਿਹਾ ਚਲੋ ਪਹਿਲਾਂ ਅੰਦਰ ਸਬਜ਼ੀ ਵਗੈਰਾ ਬਣਾ ਕੇ ਫਿਰ ਮੈਂ ਕੱਪੜੇ ਧੋਇਆ ਕਰੂੰਗੀ। ਧੁੱਪ ਵੀ ਚੜ੍ਹਨ ਲੱਗ ਜਾਂਦੀ ਹੈ ਤੇ ਠੰਡ ਤੋਂ ਵੀ ਬਚ ਰਹਿੰਦੇ, ਫਿਰ ਬਿਮਾਰ ਹੋ ਗਏ ਫਿਰ ਵੀ ਔਖਾ ਹੋ ਜੂ। ਇਸ ਕਰਕੇ ਸਬਜ਼ੀ ਮੈਂ ਅੰਦਰ ਬਣਾ ਚੁੱਕੀ ਸੀ, ਕੱਦੂ ਦੀ ਸਬਜ਼ੀ ਬਣਾ ਕੇ ਆਟਾ ਵਗੈਰਾ ਗੁੰਨ ਕੇ ਫਿਰ ਮੈਂ ਮਸ਼ੀਨ 'ਚ ਕੱਪੜੇ ਪਾਏ ਆ ਕੇ। ਕੁਝ ਉੱਪਰ ਲੈਣ ਵਾਲੇ ਕੰਫਰਟਰ ਸੀਗੇ, ਭੂਆ ਜੀ ਹੋਰੀ ਚਲੇ ਗਏ ਤੇ ਉਹਨਾਂ ਦੇ ਟਾਵਲ ਕੰਫਰਟਰਸ ਮੈਂ ਵਾਸ਼ ਕਰਨੇ ਸੀ। ਵੈਸੇ ਕੱਪੜੇ ਤਾਂ ਇੰਨੇ ਜ਼ਿਆਦਾ ਹੈ ਨਹੀਂ ਸੀ, ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਨਾਲ ਦੀ ਨਾਲ ਕਰਕੇ ਰੱਖਦਾ, ਅੱਜ ਨਹੀਂ ਕੱਲ੍ਹ ਕਰਨੇ ਤਾਂ ਇਹ ਵਾਸ਼ ਪੈਣਗੇ ਹੀ। ਤੇ ਦੋ ਮੇਰੇ ਕਾਟਨ ਦੇ ਦੁਪੱਟੇ ਸੀਗੇ ਸੂਟਾਂ ਨਾਲ ਦੇ, ਇਹ ਵੀ ਕਿਤੇ ਵਾਸ਼ ਕਰੇ ਬਿਨਾਂ ਰਹਿ ਗਏ, ਇਹ ਵੀ ਫਿਰ ਵਾਸ਼ ਕਰਕੇ ਪ੍ਰੈਸ ਕਰਕੇ ਇਹ ਵੀ ਅੰਦਰ ਰੱਖ ਦੂੰਗੀ ਸੂਟਾਂ ਨਾਲ, ਗਰਮੀ ਵਾਲੇ ਸੂਟਾਂ ਨਾਲ। ਇਸ ਤਰ੍ਹਾਂ ਕੋਈ ਥੋੜ੍ਹਾ ਥੋੜ੍ਹਾ ਕਰਕੇ ਕੱਪੜੇ ਹੋ ਗਏ ਸੀ। ਫਿਰ ਵੀ ਡੇਲੀ ਰੂਟੀਨ ਵਾਲੇ ਇੰਨੇ ਜ਼ਿਆਦਾ ਕੱਪੜੇ ਨਹੀਂ ਸੀ, ਬਸ ਟਾਵਲ ਸੀਗੇ ਤੇ ਉੱਪਰ ਲੈਣ ਵਾਲੇ ਕੰਫਰਟਰ ਸੀਗੇ। ਇਸ ਤਰ੍ਹਾਂ ਦਾ ਕੁਛ ਰੂਟੀਨ ਮੇਰਾ। ਹੁਣ ਕੱਪੜੇ ਮੈਂ ਥੋੜ੍ਹੇ ਜਿਹੇ ਲੇਟ ਧੋਇਆ ਕਰੂੰ, ਪਹਿਲਾਂ ਮੈਂ ਕਿਚਨ ਦਾ ਕੰਮ ਕਰਿਆ ਕਰੂੰਗੀ। ਮੌਸਮ ਦੇ ਹਿਸਾਬ ਨਾਲ ਫਿਰ ਆਪਣਾ ਰੂਟੀਨ ਚੇਂਜ ਕਰਨਾ ਪੈਂਦਾ। ਕੰਮ ਤਾਂ ਘਰਾਂ 'ਚ ਉਹੀ ਹੁੰਦੇ ਨੇ, ਗਰਮੀ ਸਰਦੀ। ਬਸ ਹੁਣ ਇੱਕ ਦਿਨ ਛੋਟੇ ਹੋ ਗਏ, ਇੰਨੇ ਦਿਨ ਛੋਟੇ ਹੋ ਗਏ, ਕੰਮ ਕਰਦੇ ਨੂੰ ਪਤਾ ਹੀ ਲੱਗਦਾ ਵੀ ਇੰਨਾ ਟਾਈਮ ਹੋ ਗਿਆ। ਫਿਰ ਜੇ ਘੜੀ ਵੱਲ ਦੇਖਦੇ ਵੀ ਹਾਏ ਇੰਨਾ ਟਾਈਮ ਹੋ ਗਿਆ, ਵੀ ਟਾਈਮ ਕਿਵੇਂ ਲੰਘੀ ਜਾਂਦਾ ਪਤਾ ਹੀ ਨਹੀਂ ਲੱਗਦਾ। ਕੰਮ ਜਿਹਦੇ ਕੋਲ ਜ਼ਿਆਦਾ ਖਾਸ ਕਰ ਉਹਨੂੰ ਤਾਂ ਬਿਲਕੁਲ ਪਤਾ ਨਹੀਂ ਲੱਗਦਾ।
ਇਹ ਹੈਗਾ ਮੇਰਾ ਅੱਜ ਦਾ ਬ੍ਰੇਕਫਾਸਟ। ਥੋੜ੍ਹੀ ਜਿਹੀ ਮੈਂ ਨਾ ਡਾਈਟ ਵਧੀਆ ਰੱਖਣ ਦੀ ਕੋਸ਼ਿਸ਼ ਕਰਦੀ ਹਾਂ, ਫੇਰ ਕੁਛ ਨਾ ਕੁਛ ਹੋ ਜਾਂਦਾ, ਖਾਧਾ ਪੀਤਾ ਜਾਂਦਾ ਇਹ ਜਿਹਾ। ਅੱਜ ਮੈਂ ਸੋਚ ਰਹੀ ਹਾਂ ਡਾਈਟ ਵਧੀਆ ਕਰਾਂ, ਬਹੁਤ ਡਾਈਟ ਮੇਰੀ ਖਰਾਬ ਹੋਈ ਪਈ ਆ, ਪਰ ਫੇਰ ਕੁਛ ਨਾ ਕੁਛ ਇਹੋ ਜਿਹਾ ਖਾਧਾ ਜਾਂਦਾ, ਜੀਅ ਕਰਿਆ ਹੁੰਦਾ ਖਾਣ ਨੂੰ। ਪਰ ਹੁਣ ਸੋਚ ਰਹੀ ਹਾਂ ਦੋ ਦਿਨ ਬਿਲਕੁਲ ਸਟ੍ਰਿਕਟ ਡਾਈਟ ਕਰਨਾ। ਟਾਈਮ ਹੋ ਰਿਹਾ ਸਾਢੇ ਦਸ ਦਾ, ਸਾਢੇ ਦਸ ਹੋ ਗਏ, ਦਸ ਪੈਂਤੀ ਹੋ ਗਏ। ਇੱਧਰ ਮੈਂ ਰੱਖੀ ਆ ਚਾਹ। ਦਵਿੰਦਰ ਹੋਰਾਂ ਨੇ ਆਉਣਾ ਖੇਤ ਕਣਕ ਬੀਜਣ, ਕਹਿੰਦੇ ਚਾਹ ਕਰ ਦਿਓ, ਘੁੱਟ ਘੁੱਟ ਚਾਹ ਪੀ ਕੇ ਜਾਵਾਂਗੇ। ਤੇ ਇੱਧਰ ਕੁੱਟ ਰਹੀ ਹਾਂ ਇਲਾਇਚੀ ਚਾਹ ਵਾਸਤੇ। ਮੈਂ ਹੁਣ ਨਹਾ ਲਈ ਸੀ, ਮੈਨੂੰ ਆਏਂ ਸੀ ਮੈਂ ਨਹਾ ਕੇ ਨਾ ਕਿਚਨ 'ਚ ਘੰਟਾ ਲਗਾ ਲਾਂ, ਵੀ ਕਿਚਨ ਦੀ ਮੈਂ cleaning ਸ਼ੁਰੂ ਕਰ ਲਾਂ, ਸਾਫ਼ ਸਫਾਈ ਜੋ ਮੈਂ ਦੀਵਾਲੀ ਵੇਲੇ ਵੀ ਕਰੀ ਨਹੀਂ। ਮੈਂ ਇੱਕ ਦੋ ਦਿਨਾਂ ਦਾ ਕੰਮ ਰਹਿ ਗਿਆ ਬੀਜ ਬਿਜਾਈ ਦਾ। ਫਿਰ ਮੈਂ ਹੁਣ ਐਂ ਵੇਟ ਕਰ ਰਹੀ ਸੀ ਵੀ ਕਣਕ ਦੀ ਬੀਜ ਬਿਜਾਈ ਹੋ ਜੇ, ਕਿਉਂਕਿ ਰੋਟੀ ਦਾ ਚਾਹ ਦਾ ਬਹੁਤ ਕੰਮ ਰਹਿੰਦਾ, ਫਿਰ ਥੋੜ੍ਹਾ ਕਿਚਨ ਦਾ ਕੰਮ ਵੀ ਘੱਟ ਜੂ, ਫਿਰ ਸਫਾਈ ਕਰੂੰਗੀ। ਫਿਰ ਮੈਂ ਸੋਚਿਆ ਅੱਜ ਚਲੋ ਮੈਂ ਸਫਾਈ ਸ਼ੁਰੂ ਕਰਦੀ, ਹੁਣ ਮੈਂ ਘੰਟਾ ਕੁ ਲਾ ਲੂੰ ਗਿਆਰਾਂ ਤੋਂ ਬਾਰਾਂ। ਦੇਖਦੇ ਹਾਂ, ਵਿੱਚ ਹੈਲਪਰ ਵੀ ਆਊਗੀ, ਉਹਨੇ ਪੋਚਾ ਲਾਉਣ ਆਉਣਾ, ਜੇ ਉਹ ਆ ਗਈ ਪਤਾ ਨਹੀਂ ਮੇਰੇ ਤੋਂ ਕਿਚਨ ਸ਼ੁਰੂ ਹੋਊਗੀ ਹੁਣ ਕਿ ਨਹੀਂ ਹੋਊਗੀ, ਪਤਾ ਨਹੀਂ, ਦੇਖਦੇ ਹਾਂ। ਸੋਚਿਆ ਤਾਂ ਮੈਂ ਆਈ ਹਾਂ ਵੀ ਹੁਣ ਘੰਟਾ ਕੁ ਮੈਂ ਲਗਾ ਲਾਂਗੀ, ਬਾਕੀ ਅੰਦਰ ਅੰਦਰ ਵਾਲੇ ਕੈਬਨਿਟਸ ਹੁਣ ਕਰ ਲੂੰਗੀ ਤੇ ਜਿਹੜੇ ਬਾਹਰੋਂ ਰਹਿ ਗਏ ਉਹ ਸ਼ਾਮ ਨੂੰ ਕਰ ਲੂੰ। ਵੀ ਕਿਚਨ ਮੈਂ ਅੱਜ ਅੱਜ ਕੰਪਲੀਟ ਕਰਦਾ, ਮੇਰੀ ਲਿਸਟ ਵਿੱਚ ਬਹੁਤ ਕੰਮ ਪਏ ਨੇ, ਬਹੁਤ ਕੰਮ ਪੈਂਡਿੰਗ ਪਏ ਨੇ ਮੇਰੀ ਲਿਸਟ ਵਿੱਚ, ਤੇ ਜੇ ਥੋੜ੍ਹਾ ਖਿੱਚ ਕੇ ਕਰੂੰ ਫਿਰ ਕੰਪਲੀਟ ਹੋਣਗੇ। ਦੇਖਦੇ ਹਾਂ, let's see ਕੀ ਬਣਦਾ।
ਇੱਕ ਮੈਂ ਸੋਚ ਰਹੀ ਅੱਜ ਜਿਹੜੇ ਗਰਮ ਬੈੱਡ ਸ਼ੀਟਸ ਨੇ ਉਹ ਵੀ ਕੱਢਦਾ, ਨਾਲੇ ਮੇਰੀ ਬੈੱਡ ਸ਼ੀਟ ਵਾਲੀ ਕਬਰਡ ਦੀ ਸੈਟਿੰਗ ਹੋ ਜੂ। ਉਹਦੀ ਕਬਰਡ ਵੀ ਨਾ ਥੁੰਨੀ ਪਈ ਹੈ ਕੱਪੜਿਆਂ ਨਾਲ, ਨਾਲੇ ਕਬਰਡ ਦੀ ਸਾਫ਼ ਸਫਾਈ ਸਾਫ਼ ਸਫਾਈ ਨਹੀਂ ਯਾਨੀ ਸੈਟਿੰਗ ਹੋ ਜੂ। ਕੱਪੜੇ ਸਾਫ਼ ਤਾਂ ਹੈਗੀਆਂ ਨੇ ਅਲਮਾਰੀਆਂ, ਪਰ ਵਿੱਚ ਕੱਪੜੇ ਬਹੁਤ ਉਥਲ ਪੁਥਲ ਹੋਏ ਪਏ ਨੇ। ਵੀ ਗਰਮ ਚਾਦਰਾਂ ਕੱਢ ਕੇ ਉੱਪਰੋਂ ਦੀਵਾਨ ਚੋਂ ਟਕਾ ਦਾਂ ਤੇ ਗਰਮੀਆਂ ਵਾਲੀਆਂ ਚੱਕਦਾ, ਬਸ ਇੱਕ ਦੋ ਰੱਖ ਲਾਂ ਗਰਮੀਆਂ ਵਾਲੀਆਂ, ਕਿਉਂਕਿ ਹੁਣ ਦਸ ਪੰਦਰਾਂ ਦਿਨਾਂ ਨੂੰ ਵੂਲਨ ਬੈੱਡ ਸ਼ੀਟਸ ਹੀ ਵਿਛਾਉਣੀਆਂ ਪੈਣੀਆਂ। ਇੱਕ ਮੈਂ ਇਹ ਸੋਚ ਰਹੀ ਵੀ ਅੱਜ ਮੈਂ ਗਰਮ ਬੈੱਡ ਸ਼ੀਟਸ ਦੀ ਵੀ ਸੈਟਿੰਗ ਕਰ ਹੀ ਦੇਵਾਂ ਤੇ ਗਰਮੀਆਂ ਵਾਲੇ ਕਾਟਨ ਦੀਆਂ ਮੈਂ ਚੱਕਦਾ। ਫਿਰ ਉਹੀ ਗੱਲ ਆ, ਫਿਰ ਦੇਖਦੇ ਹਾਂ ਕਿਵੇਂ ਕਿਵੇਂ ਕੰਮ ਹੁੰਦੇ ਨੇ, ਕੀ ਕੰਮ ਬਣਦੇ ਨੇ, ਕੀ ਰਹਿੰਦੇ ਨੇ। ਸੋਚ ਤਾਂ ਬਹੁਤ ਕੁਛ ਆ, ਲਿਸਟ ਮੇਰੇ ਕੰਮਾਂ ਦੀ ਬਹੁਤ ਵੱਡੀ ਹੈ। ਫਿਰ ਨਾਲ ਨਾਲ ਡੇਲੀ ਦੇ ਕੱਪ ਹੁੰਦੇ ਨੇ ਜਿਹੜੇ ਕੰਮ, ਉਹ ਵੀ ਕਰਨੇ ਪੈਂਦੇ ਨੇ, ਵੀ ਕੱਪੜੇ, ਕੋਈ ਡਸਟਿੰਗ, ਕੋਈ ਵਾਸ਼ਰੂਮ ਕਲੀਨ ਕਰਨਾ, ਕਿਚਨ ਦਾ ਖਾਣਾ ਪਕਾਉਣਾ, ਨਾਲ ਨਾਲ ਫਿਰ ਇਹ ਵੀ ਚੱਲਦੇ ਨੇ। ਫਿਰ ਐਕਸਟਰਾ ਦੂਜੇ ਕੰਮਾਂ ਨੂੰ ਇੰਨਾ ਜ਼ਿਆਦਾ ਟਾਈਮ ਬਚਦਾ ਨਹੀਂ। ਇੱਕ ਦਿਨ ਬਹੁਤ ਛੋਟੇ ਹੋ ਗਏ, ਬਹੁਤ ਛੋਟੇ ਦਿਨ ਹੋ ਗਏ। ਇੱਕ ਸਵੇਰੇ ਮੇਰੇ ਤੋਂ ਜਲਦੀ ਉੱਠਿਆ ਨਹੀਂ ਜਾਂਦਾ, ਕਿਉਂਕਿ ਰਾਤ ਨੂੰ ਜਲਦੀ ਪਿਆ ਨਹੀਂ ਜਾਂਦਾ। ਮੈਨੂੰ ਰਾਤ ਨੂੰ ਨੀਂਦ ਹੀ ਨਹੀਂ ਆਉਂਦੀ ਹੈਗੀ, ਬਹੁਤ ਲੇਟ ਨੀਂਦ ਆਉਂਦੀ ਹੈ। ਫਿਰ ਸਵੇਰੇ ਜਦੋਂ ਦਿਨ ਚੜ੍ਹਦਾ ਉਦੋਂ ਨੀਂਦ ਜ਼ਿਆਦਾ ਆਉਣ ਲੱਗ ਜਾਂਦੀ ਆ, ਤੇ ਉਸ ਕਰਕੇ ਮੇਰੇ ਕੰਮ ਫਿਰ ਸਵੇਰੇ ਮੈਂ ਲੇਟ ਸ਼ੁਰੂ ਕਰਦੀ ਹਾਂ।
ਤੇ ਹੁਣ ਮੈਂ ਸੋਚਿਆ ਵੀ ਘੰਟਾ ਮੈਂ ਕਿਚਨ ਤੇ ਲਗਾ ਲਾਂ। ਕਿਚਨ ਲਈ ਮੈਨੂੰ ਟਾਈਮ ਕੱਢਣਾ ਹੀ ਪਊਗਾ। ਜੇ ਮੈਂ ਸੋਚੂੰਗੀ ਮੈਂ ਫ੍ਰੀ ਹੋਊਂਗੀ ਉਦੋਂ ਸਾਫ਼ ਕਰੂੰਗੀ, ਐਂ ਸਾਫ਼ ਨਹੀਂ ਹੋਣੀ। ਫਿਰ ਇਸ ਕਰਕੇ ਮੈਂ ਇਹ ਡਿਸਾਈਡ ਕੀਤਾ ਵੀ ਹੁਣ ਮੈਂ ਇੱਕ ਘੰਟਾ ਕਿਚਨ ਨੂੰ ਦਿੰਨੀ ਆ, ਵੀ ਹੁਣ ਮੈਂ ਅੰਦਰਲੇ ਕੈਬੀਨਟਸ ਕਲੀਨ ਕਰਦੀ ਆ, ਬਾਕੀ ਸ਼ਾਮ ਨੂੰ ਦੇਖਾਂਗੇ ਜੋ ਵੀ ਆਪਣਾ ਅੱਗੇ ਰੂਟੀਨ ਬਣੂਗਾ। ਸ਼ਾਮ ਆਈ ਤੋਂ ਕਈ ਵਾਰ ਕੰਮ ਉਦੋਂ ਵੀ ਕੋਈ ਨਿਕਲ ਆਉਂਦਾ ਹੁੰਦਾ। ਫਿਰ ਹੁਣ ਮੈਂ ਕਿਚਨ ਸਾਫ਼ ਕਰਨੀ ਸ਼ੁਰੂ ਕਰਤੀ ਸੀ। ਮੈਂ ਕਿਹਾ ਸਭ ਤੋਂ ਪਹਿਲਾਂ ਮੈਂ ਆਹ ਭਾਂਡਿਆਂ ਵਾਲੇ ਜਿਹੜੇ ਰੈਕ ਨੇ ਇਹ ਸਾਫ਼ ਕਰਾਂ। ਇਹ ਸਾਫ਼ ਕਰਨੇ ਮੈਨੂੰ ਬਹੁਤ ਹੀ ਔਖੇ ਲੱਗਦੇ ਨੇ, ਔਖੇ ਨਹੀਂ ਲੱਗਦੇ, ਯਾਨੀ ਘੋਲ ਬਹੁਤ ਹੁੰਦੀ ਵੀ ਹਾਏ ਇੰਨੇ ਸਾਰੇ ਭਾਂਡੇ ਬਾਹਰ ਕੱਢੋ ਫਿਰ ਅੰਦਰ ਰੱਖੋ, ਬਸ ਇਹ ਚੀਜ਼ ਹੋ ਜਾਂਦੀ ਹੈ। ਸਾਫ਼ ਕਰਨਾ ਨਹੀਂ ਔਖਾ, ਭਾਂਡੇ ਕੱਢਣੇ ਤੇ ਵਾਪਸ ਇੱਕ ਇੱਕ ਭਾਂਡਾ ਕਰਕੇ ਟਿਕਾਉਣਾ, ਉਹ ਚੀਜ਼ ਦੀ ਮੈਨੂੰ ਬਹੁਤ ਘੋਲ ਹੁੰਦੀ ਹੈ। ਮੈਂ ਕਿਹਾ ਜਿਹੜੀ ਚੀਜ਼ ਤੋਂ ਮੈਨੂੰ ਡਰ ਲੱਗਦਾ, ਜਿਹੜਾ ਕੰਮ ਕਰਨ ਤੋਂ ਮੈਂ ਡਰਦੀ ਹਾਂ, ਪਹਿਲਾਂ ਮੈਂ ਉਸੇ ਨੂੰ ਹੀ ਹੱਥ ਪਾਉਂਗੀ। ਇਸ ਕਰਕੇ ਸਭ ਤੋਂ ਪਹਿਲਾਂ ਮੈਂ ਇਹੀ ਚੂਜ਼ ਕੀਤਾ ਵੀ ਮੈਂ ਇਹੀ ਕਲੀਨ ਕਰਾਂ। ਭਾਂਡੇ ਇੰਨੇ ਨੇ ਕੱਢਦੇ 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 ਪੰਦਰਾਂ ਮਿੰਟ ਲੱਗ ਜਾਂਦੇ ਨੇਗੇ। ਤੇ ਫਿਰ ਇਸ ਤੋਂ ਬਾਅਦ ਰੈਕਸ ਨੂੰ, ਸਟੀਲ ਰੈਕਸ ਇਹਨਾਂ ਨੂੰ ਕਲੀਨ ਕਰ ਦੂੰਗੀ। ਕੋਲਿਨ ਹੀ ਯੂਜ਼ ਕਰ ਰਹੀ ਹਾਂ ਕਲੀਨ ਨਹੀਂ, ਗਿੱਲਾ ਕੱਪੜਾ ਵੀ ਕਰ ਸਕਦੇ ਸੀ। ਮੈਂ ਕਿਹਾ ਚਲੋ ਫਿਰ ਬਾਕੀ ਸਾਰੀ ਕਿਚਨ ਮੈਂ ਕੋਲਿਨ ਕਰੂੰਗੀ ਸਾਫ਼ ਕਲੀਨਰ ਨਾਲ, ਦੂਸਰੇ ਨਾਲ, ਵੀ ਚਲੋ ਮੈਂ ਰੈਕਸ ਤੇ ਕੋਲਿਨ ਯੂਜ਼ ਕਰ ਲੈਂਦੀ ਹਾਂ। ਤੇ ਇਸ ਵਾਰ ਕਿਚਨ ਮੇਰੀ ਜਿਵੇਂ ਮੈਂ ਲੇਟ ਸਾਫ਼ ਕੀਤੀ ਆ ਤੇ ਥੋੜੀ ਅੱਗੇ ਨਾਲੋਂ ਜ਼ਿਆਦਾ ਗੰਦੀ ਸੀਗੀ। ਅੱਗੇ ਮੈਂ ਮਹੀਨੇ ਮਹੀਨੇ ਤੋਂ ਕਰਦੀ ਰਹਿੰਦੀ ਸੀ, ਇੰਨੀ ਜ਼ਿਆਦਾ ਗੰਦੀ ਨਹੀਂ ਹੁੰਦੀ ਸੀ, ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ ਸੀ। ਤੇ ਗੰਦੀ ਜ਼ਿਆਦਾ ਹੋਣ ਕਰਕੇ ਟਾਈਮ ਮੈਨੂੰ ਜ਼ਿਆਦਾ ਲੱਗ ਰਿਹਾ ਸੀਗਾ ਸਾਫ਼ ਕਰਨ ਨੂੰ। ਨਾਲੇ ਮੈਂ ਮਨ 'ਚ ਹੀ ਸੋਚ ਰਹੀ ਸੀ ਵੀ ਅੱਗੇ ਤੋਂ ਮੈਂ ਇੰਨੀ ਲੇਟ ਨਹੀਂ ਹੋਣਾ ਕਿਚਨ ਸਾਫ਼ ਕਰਨ ਨੂੰ, ਜਿਵੇਂ ਨਾ ਜਿਵੇਂ ਟਾਈਮ ਕੱਢ ਕੇ ਜ਼ਰੂਰ ਕਿਚਨ ਆਪਣੀ ਮਹੀਨੇ ਤੋਂ ਸਾਫ਼ ਕਰਿਆ ਕਰੂੰਗੀ। ਤੇ ਮੈਨੂੰ ਬਹੁਤ ਹੀ ਔਖਾ ਲੱਗ ਰਿਹਾ ਸੀ ਵੀ ਇਸ ਵਾਰ ਟਾਈਮ ਜ਼ਿਆਦਾ ਲੱਗ ਰਿਹਾ ਤੇ ਜ਼ਿਆਦਾ ਗੰਦੀ ਕਿਚਨ ਦੇਖ ਦੇਖ ਆਪ ਨੂੰ ਵੀ ਘਬਰਾਹਟ ਆ ਰਹੀ ਸੀ ਵੀ ਹਾਏ ਇੰਨੀ ਗੰਦੀ ਕਿਚਨ ਹੋਈ ਪਈ ਸੀ ਮੇਰੀ, ਮੈਂ ਕਿਉਂ ਨਹੀਂ ਟਾਈਮ ਕੱਢਿਆ, ਮੈਂ ਕਿਉਂ ਨਹੀਂ ਟਾਈਮ ਤੇ ਸਾਫ਼ ਕਰੀ। ਤੇ ਆਪ ਨੂੰ ਵੀ ਐਂ ਅੰਦਰ ਚਿੜਚਿੜਾਪਨ ਜਿਹਾ ਆ ਰਿਹਾ ਸੀਗਾ।
ਤੇ ਥੋੜ੍ਹਾ ਜਿਹਾ ਕਾਮ ਰਹੋ, ਸ਼ਾਂਤ ਰਹੋ, ਕੰਮ ਹੋ ਜਾਂਦੇ ਨੇ। ਟਾਈਮ ਜ਼ਰੂਰ ਵੱਧ ਮੈਨੂੰ ਲੱਗ ਗਿਆ ਸਾਫ਼ ਕਰਦੇ ਨੂੰ ਕਿਚਨ, ਪਰ ਕਿਚਨ ਸਾਫ਼ ਕਰਕੇ ਫਿਰ ਮੈਨੂੰ ਬਹੁਤ ਹੀ ਸਕੂਨ ਮਿਲਿਆ। ਲਓ ਜੀ, ਭਾਂਡਿਆਂ ਵਾਲੇ ਰੈਕ ਆਪਾਂ ਦੋਨੇ ਕਰਤੇ ਸਾਫ਼ ਤੇ ਵਾਪਸ ਭਾਂਡੇ ਵੀ ਟਿਕਾ ਤੇ। ਇਹਦੇ ਵਿੱਚ ਭਾਂਡੇ ਇੰਨੇ ਜ਼ਿਆਦਾ ਯੂਜ਼ ਹੁੰਦੇ ਨੇ, ਸਟੀਲ ਦੇ ਭਾਂਡੇ ਆਪਣੇ ਘਰਾਂ ਵਿੱਚ ਇੰਨੇ ਜ਼ਿਆਦਾ ਯੂਜ਼ ਹੁੰਦੇ ਨੇ, ਤੁਸੀਂ ਸਾਈਡ ਬਾਈ ਸਾਈਡ ਦੂਸਰੀ ਕਰੌਕਰੀ ਜਿੰਨੀ ਮਰਜ਼ੀ ਰੱਖ ਲਓ, ਪਰ ਸਟੀਲ ਦੇ ਭਾਂਡੇ ਵਰਤੇ ਬਿਨਾਂ ਮਾਣ ਵੀ ਨਹੀਂ ਆਉਂਦਾ ਤੇ ਸਰਦਾ ਵੀ ਨਹੀਂ ਹੈਗਾ। ਕਈ ਵਾਰ ਮੈਂ ਸੋਚਦੀ ਹਾਂ ਦੂਸਰੀ ਪਲੇਟ, ਦਵਿੰਦਰ ਕਹਿੰਦੇ ਡਿਨਰ ਸੈੱਟ ਪਏ ਨੇ, ਹੋਰ ਪਏ ਨੇ, ਉਹ ਪਲੇਟਾਂ ਤੁਸੀਂ ਵੀ ਯੂਜ਼ ਕਰ ਲਓ। ਮੈਂ ਕਰਦੀ ਵੀ, ਰੱਖੇ ਵੀ ਹੋਏ ਨੇ ਰੈਕ ਵਿੱਚ, ਪਰ ਰੋਟੀ ਖਾਣ ਦਾ ਮਜ਼ਾ ਨਹੀਂ ਆਉਂਦਾ ਉਹਨਾਂ ਵਿੱਚ। ਰੋਟੀ ਖਾਣ ਦਾ ਜਿਹੜਾ ਸਵਾਦ ਹੈ ਨਾ, ਉਹ ਸਟੀਲ ਦੇ ਭਾਂਡਿਆਂ 'ਚ ਆਉਂਦਾ, ਪਤਾ ਨਹੀਂ ਕੀ ਗੱਲ ਆ। ਖਾਸ ਕਰ ਦਾਲ ਸਬਜ਼ੀ ਸਟੀਲ ਦੀ ਕੌਲੀਆਂ 'ਚ ਹੀ ਸਵਾਦ ਲੱਗਦੀ ਹੈ, ਦੂਸਰਿਆਂ 'ਚ ਨਹੀਂ ਲੱਗਦੀ। ਉਹ ਤਾਂ ਉਹੀ ਦਿਖਾਵਾ ਜਿਹਾ ਇੱਕ ਲੱਗਦਾ, ਫਾਰਮੈਲਿਟੀ ਜੀ, ਪਰ ਸਟੀਲ ਦੇ ਕੌਲੀਆਂ ਵਿੱਚ ਜਿਹੜਾ ਖਾਣ ਦਾ ਸਵਾਦ ਆਉਂਦਾ, ਦੂਸਰੇ ਭਾਂਡਿਆਂ 'ਚ ਨਹੀਂ ਆਉਂਦਾ ਹੈਗਾ। ਤੇ ਉੱਪਰ ਵਾਲੇ ਕੈਬਨਿਟਸ ਮੈਂ ਕਲੀਨ ਕਰ ਚੁੱਕੀ ਸੀ, ਕੁਛ ਤਾਂ ਮੈਂ ਪਹਿਲਾਂ ਕਲੀਨ ਕਰਤੇ ਸੀ, ਮਹੀਨਾ ਦੋ ਮਹੀਨੇ ਪਹਿਲਾਂ ਹੀ ਮੈਂ ਉੱਪਰ ਵਾਲੇ ਤਾਂ ਕਰਤੇ ਸੀ, ਕਿਉਂਕਿ ਜਿਹੜੇ ਮੈਂ ਸਾਲ ਤੋਂ ਕਰਦੀ ਹੁੰਦੀ ਆ। ਤੇ ਕੁਛ ਮੈਂ ਜਿਵੇਂ ਬਿਸਕਿਟਸ ਵਾਲਾ ਖਾਨਾ, ਇੱਕ ਚਿਮਨੀ ਦੀ ਸਾਈਡ ਦੇ ਨਾਲ ਇੱਕ ਕਰੌਕਰੀ ਵਾਲਾ ਕੈਬਨਿਟ ਹੈਗਾ ਕਿਚਨ ਵਿੱਚ, ਉਹ ਮੈਂ ਪਹਿਲਾਂ ਕਰ ਚੁੱਕੀ ਸੀ, ਕੁਛ ਦਿਨ ਪਹਿਲਾਂ ਕਰੇ ਸੀ। ਐਂ ਤਾਂ ਮੈਂ ਥੋੜ੍ਹਾ ਥੋੜ੍ਹਾ ਕੱਪੜਾ ਵਿੱਚ ਮਾਰਦੀ ਰਹਿੰਦੀ ਸੀ, ਜਿਵੇਂ ਜਿਵੇਂ ਮੈਨੂੰ ਕੋਈ ਨਾ ਕੋਈ ਡਰੋਰ ਬਹੁਤ ਗੰਦਾ ਲੱਗਦਾ ਸੀ ਨਾ, ਮੈਂ ਕੱਪੜਾ ਉਹਦੇ ਵਿੱਚ ਮਾਰਦੀ ਰਹਿੰਦੀ ਸੀ, ਨਹੀਂ ਤਾਂ ਕਿਚਨ ਦਾ ਬਹੁਤ ਬੁਰਾ ਹਾਲ ਹੋ ਜਾਣਾ ਸੀਗਾ। ਇੱਕ ਦਿਨ ਮੈਂ ਕੈਬਨਿਟਸ ਥੋੜ੍ਹੇ ਥੋੜ੍ਹੇ ਮੈਂ ਬਾਹਰੋਂ ਵੀ ਸਾਫ਼ ਕਰੇ ਸੀਗੇ ਥੋੜ੍ਹਾ ਜਿਹਾ ਟਾਈਮ ਕੱਢ ਕੇ। ਜੇ ਬਿਲਕੁਲ ਵੀ ਨਾ ਇਹਨਾਂ ਨੂੰ ਹੱਥ ਲਾਉਂਦੀ, ਫਿਰ ਹੁਣ ਨੂੰ ਤਾਂ ਬਿਲਕੁਲ ਦੇਖਣ ਯੋਗ ਹਾਲਤ ਨਹੀਂ ਹੋਣੀ ਸੀ ਰਸੋਈ ਦੀ। ਐਂ ਤਾਂ ਮੈਂ ਥੋੜ੍ਹਾ ਬਹੁਤਾ ਕਰਦੀ ਰਹਿੰਦੀ ਸੀਗੀ, ਕਦੇ ਇੱਕ ਡਰੋਰ ਕਰਤਾ, ਮੇਰਾ ਟਾਈਮ ਲੱਗਾ, ਕੱਪੜਾ ਜਿਹਾ ਮਾਰਤਾ ਖਾਲੀ ਜਗ੍ਹਾ 'ਚ, ਕਦੇ ਮੈਂ ਦੋ 'ਚ ਮਾਰਤਾ, ਕਦੇ ਮੈਂ ਬਾਹਰੋਂ ਸਾਫ਼ ਕਰਤਾ, ਕੋਈ ਮੈਨੂੰ ਛਿੱਟੇ ਲੱਗੇ ਦਿਖੇ ਜਾਂ ਗੰਦੇ ਹੱਥ ਲੱਗੇ ਦਿਖੇ। ਐਂ ਥੋੜ੍ਹਾ ਥੋੜ੍ਹਾ ਕਰਕੇ ਮੈਂ ਕਰਦੀ ਰਹਿੰਦੀ ਸੀ ਕਿਚਨ ਸਾਫ਼। ਪਰ ਹਾਂ, ਪੂਰੀ deep cleaning ਕਰਨ ਨੂੰ ਮੇਰਾ ਟਾਈਮ ਨਹੀਂ ਲੱਗਿਆ। ਤੇ deep cleaning ਮੈਂ ਹਰ ਮਹੀਨੇ ਹੀ ਕਰਦੀ ਹੁੰਦੀ ਹਾਂ, ਤੁਹਾਨੂੰ ਵੀ ਪਤਾ, ਤੁਸੀਂ ਮੇਰੀ ਵੀਡੀਓਜ਼ ਕਾਫੀ ਟਾਈਮ ਤੋਂ ਦੇਖਦੇ ਹੋ ਵੀ ਹਰ ਮਹੀਨੇ ਮੈਂ ਕਿਚਨ ਕਲੀਨ ਕਰਦੀ ਹੁੰਦੀ ਹਾਂ। ਫਿਰ ਬਹੁਤ ਜ਼ਿਆਦਾ ਰਗੜਾ ਰਗੜੀ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ ਕਿਚਨ ਨੂੰ। ਇਸ ਕਰਕੇ ਇੱਕ ਮਹੀਨੇ ਤੋਂ ਮੈਂ ਕਿਚਨ ਸਾਫ਼ ਕਰਨੀ ਹੀ ਕਰਨੀ ਹੁੰਦੀ ਆ। ਔਰ ਇੱਕ ਇੱਕ ਡਰੋਰ ਕਰਕੇ ਮੈਂ ਸਾਫ਼ ਕਰਦੀ ਹੁੰਦੀ ਹਾਂ, ਵੀ ਇੱਕ ਡਰੋਰ ਦਾ ਮੈਂ ਸਮਾਨ ਬਾਹਰ ਕੱਢ ਲੈਂਦੀ ਹਾਂ, ਫਿਰ ਡਰੋਰ ਸਾਫ਼ ਕਰਕੇ ਵਾਪਸ ਟਿਕਾ ਦਿੰਦੀ। ਜੇ ਸਾਰਾ ਹੀ ਸਮਾਨ ਇਕੱਠਾ ਹੀ ਬਾਹਰ ਕੱਢਾਂਗੇ, ਉਹ ਫਿਰ ਬਹੁਤ ਹੀ ਜ਼ਿਆਦਾ ਸਮਾਨ ਇੰਨਾ ਇਕੱਠਾ ਹੋ ਜਾਂਦਾ, ਸਮਾਨ ਨੂੰ ਦੇਖ ਕੇ ਘਬਰਾਹਟ ਆਉਂਦੀ ਆ। ਇਸ ਕਰਕੇ ਮੈਂ ਸਾਰਾ ਸਮਾਨ ਇਕੱਠਾ ਨਹੀਂ ਕੱਢਦੀ ਹੁੰਦੀ, ਇੱਕ ਇੱਕ ਡਰੋਰ ਕਰਕੇ ਹੀ ਸਾਫ਼ ਕਰਦੀ ਹੁੰਦੀ ਹਾਂ। ਔਰ ਇੰਨਾ ਸਮਾਨ ਬਾਹਰ ਕੱਢ ਕੇ ਫਿਰ ਕਈ ਵਾਰ ਕੀ ਹੁੰਦਾ ਨਾ, ਆਪਾਂ ਨੂੰ ਵਿੱਚ ਰੁਕਣਾ ਪੈਂਦਾ, ਕੋਈ ਨਾ ਕੋਈ ਹੋਰ ਕੰਮ ਹੋ ਜਾਂਦਾ ਜਾਂ ਘਰੇ ਕੋਈ ਆ ਗਿਆ ਜਾਂ ਕੋਈ ਹੋਰ ਕੰਮ ਹੋ ਗਿਆ, ਕਿਸੇ ਨੇ ਚਾਹ ਕਹਿਤੀ, ਫਿਰ ਉਹ ਥੋੜ੍ਹਾ ਜਿਹਾ ਮੁਸ਼ਕਲ ਲੱਗਦਾ ਵੀ ਇੰਨਾ ਖਿੰਨ ਖੰਡਾਉਣ ਪਿਆ, ਵਿੱਚ ਆਪਾਂ ਹੋਰ ਕੰਮ ਕਰੀਏ। ਇਸ ਕਰਕੇ ਮੈਂ ਇੱਕ ਇੱਕ ਡਰੋਰ ਕਰਕੇ ਹੀ ਸਾਫ਼ ਕਰਦੀ ਹੁੰਦੀ ਹਾਂ। ਕੋਈ ਵੀ ਚੀਜ਼ ਮੈਨੂੰ ਲੱਗੇ ਵੀ ਕੋਈ ਚੀਜ਼ ਕੱਢਣ ਵਾਲੀ ਹੈ, ਕੋਈ ਖਾਲੀ ਡੱਬੀ, ਕੋਈ ਡੱਬਾ, ਕੋਈ ਚੀਜ਼ ਮੈਂ ਯੂਜ਼ ਨਹੀਂ ਕਰ ਰਹੀ, ਫਿਰ ਆਪਣੀ ਹਰ ਮਹੀਨੇ ਉਹ ਚੀਜ਼ ਵੀ ਨਾਲ ਦੀ ਨਾਲ ਨਿਕਲਦੀ ਰਹਿੰਦੀ ਹੈਗੀ। ਇਸ ਕਰਕੇ ਮਹੀਨੇ ਤੋਂ ਸਫਾਈ ਕਿਚਨ ਦੀ ਬਹੁਤ ਹੀ ਜ਼ਰੂਰੀ ਹੋ ਜਾਂਦੀ ਆ। ਤੇ ਕੁਛ ਕਿਚਨ ਦੇ ਜਿਹੜੇ ਡਰੋਰਸ ਤੇ ਮੈਟਸ ਨੇ ਇੰਨੇ ਗੰਦੇ ਸੀਗੇ, ਮੈਨੂੰ ਲੱਗਿਆ ਵੀ ਕੱਪੜਾ ਮਾਰ ਕੇ ਨਹੀਂ ਸਰਨਾ, ਵੀ ਵਾਸ਼ ਕਰਨੇ ਪੈਣਗੇ। ਜਿਨ੍ਹਾਂ ਤੇ ਮੈਨੂੰ ਲੱਗਦਾ ਸੀ ਵੀ ਠੀਕ ਆ ਗਿੱਲਾ ਕੱਪੜਾ ਚੱਲ ਜੂਗਾ, ਮੈਂ ਗਿੱਲਾ ਕੱਪੜਾ ਮਾਰਿਆ, ਪਰ ਕੁਛ ਮੈਂ ਵਾਸ਼ ਕਰੇ ਜਿਹਦੇ ਜ਼ਿਆਦਾ ਡਰੋਰਸ ਯੂਜ਼ ਹੁੰਦੇ ਨੇ, ਉਹ ਫਿਰ ਜ਼ਿਆਦਾ ਗੰਦੇ ਸੀ, ਉਹ ਮੈਂ ਵਾਸ਼ ਹੀ ਕਰਤੇ। ਮੈਂ ਕਿਹਾ ਫਿਰ ਹੁਣ ਨਹੀਂ ਮੈਨੂੰ ਅਗਲੀ ਵਾਰ ਫੇਰ ਮੈਨੂੰ ਐਂ ਆਊਗਾ ਵਾਸ਼ ਮੈਂ ਕਿਉਂ ਨਹੀਂ ਕੀਤੇ, ਵੀ ਕਰਨੇ ਹੀ ਪੈਣਗੇ। ਉਹ ਫਿਰ ਮੈਂ ਮੈਟਸ ਵਾਸ਼ ਕੀਤੇ। ਇੱਕ ਇੱਕ ਡਰੋਰ ਕਰਕੇ ਸੈਟਿੰਗ ਹੋਏਗੀ, ਸਫਾਈ ਹੋ ਗਈ।
ਤੇ ਕੁਛ ਮੈਟਸ ਮੈਂ ਕਰ ਰਹੀ ਹਾਂ ਵਾਸ਼। ਵਾਸ਼ ਕਰੇ ਤੋਂ ਨਾ ਫਿਰ ਮਨ ਨੂੰ ਸੰਤੁਸ਼ਟੀ ਆ ਜਾਂਦੀ ਵੀ ਹਾਂ, ਕਲੀਨ ਹੋ ਗਏ। ਫਿਰ ਨੈਕਸਟ ਟਾਈਮ ਚਲੋ ਗਿੱਲਾ ਕੱਪੜਾ ਵੱਜੂਗਾ, ਗਿੱਲੇ ਕੱਪੜੇ ਨਾਲ ਸਾਫ਼ ਹੋ ਜਾਣਗੇ। ਹਰ ਵਾਰੀ ਮੈਂ ਵਾਸ਼ ਨਹੀਂ ਕਰਦੀ ਹੁੰਦੀ, ਜਿਵੇਂ ਇਸ ਵਾਰੀ ਵਾਸ਼ ਕਰਤੇ ਫਿਰ ਦੋ ਚਾਰ ਮਹੀਨੇ ਵਧੀਆ ਲੰਘ ਜਾਂਦੇ ਨੇਗੇ। ਦੋ ਚਾਰ ਕੀ, ਕਈ ਵਾਰ ਆਏਂ ਨਹੀਂ ਪਤਾ ਛੇ ਮਹੀਨੇ ਸਾਲ ਹੀ ਲੰਘ ਜੇ। ਜੇ ਮੈਂ ਮਹੀਨੇ ਤੋਂ ਹਰ ਮਹੀਨੇ ਕਲੀਨ ਕਰਦੀ ਰਹਾਂ ਕਿਚਨ, ਫਿਰ ਤਾਂ ਹਰ ਵਾਰੀ ਵਾਸ਼ ਕਰਨ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਹੁਣ ਜਿਵੇਂ ਕਾਫੀ ਟਾਈਮ ਹੋ ਗਿਆ ਸੀ ਮੈਂ ਕਿਚਨ ਕਲੀਨ ਨਹੀਂ ਕਰੀ ਤੇ ਹੁਣ ਥੋੜ੍ਹੇ ਜ਼ਿਆਦਾ ਗੰਦੇ ਮੈਨੂੰ ਫੀਲ ਹੋਏ, ਇਸ ਕਰਕੇ ਮੈਂ ਕਿਹਾ ਵਾਸ਼ ਹੀ ਕਰ ਦਾਂ। ਜੇ ਮੈਂ ਵਾਪਸ ਆਈਂ ਰੱਖ ਤੇ ਮੇਰੇ ਮਨ 'ਚ ਫੇਰ ਆਈਂ ਰਹੂਗਾ, ਜਦੋਂ ਮੈਂ ਦੇਖਿਆ ਕਰੂੰਗੀ ਵੀ ਹਾਏ ਮੈਂ ਵਾਸ਼ ਕਿਉਂ ਨਹੀਂ ਕੀਤੇ, ਵਾਸ਼ ਕਰ ਦੇਣੇ ਸੀਗੇ। ਫਿਰ ਉਹ ਆਪਣੇ ਮਨ 'ਚ ਇੱਕ ਗਿਲਟ ਜਿਹਾ ਰਹਿੰਦਾ, ਇਸ ਕਰਕੇ ਮੈਂ ਕਿਹਾ ਚਲੋ ਵਾਸ਼ ਹੀ ਕਰਦਾਂ। ਹੁਣ ਮੈਂ ਟਾਈਮ ਕੱਢਿਆ ਕਿਚਨ ਵਾਸਤੇ ਤਾਂ ਅੱਛੀ ਤਰ੍ਹਾਂ ਇਹਨਾਂ ਨੂੰ ਕਲੀਨ ਕਰਾਂ। ਵਾਸ਼ ਕਰਨੇ ਬੜੇ ਈਜ਼ੀ ਨੇ, ਨਾਲ ਦੀ ਨਾਲ ਮੈਂ ਸੁੱਕਾ ਕੱਪੜਾ ਮਾਰ ਕੇ ਵਾਈਪ ਕਰਤੇ, ਨਾਲ ਦੀ ਨਾਲ ਹੀ ਸੁੱਕ ਜਾਂਦੇ ਹੁੰਦੇ ਨੇਗੇ। ਤੇ ਮੈਂ ਥੋੜ੍ਹਾ ਟਾਈਮ ਬਸ ਲੌਬੀ 'ਚ ਮੈਂ ਨਾ ਪੱਖਾ ਚਲਾ ਕੇ ਤੇ ਸੋਫੇ ਤੇ ਰੱਖਤੇ ਸੀ ਕੱਪੜੇ ਨਾਲ ਵਾਈਪ ਕਰਕੇ, ਤੇ ਨਾਲ ਦੀ ਨਾਲ ਹੀ ਸੁੱਕ ਜਾਂਦੇ ਨੇਗੇ। ਆਹ ਵਾਲੇ ਡਰਾਅਰ ਦਾ ਵੀ ਮੈਂ ਮੈਟ ਵਾਸ਼ ਕੀਤਾ ਸੀ ਕਿਉਂਕਿ ਇਹ ਜ਼ਿਆਦਾ ਗੰਦਾ ਸੀ। ਇਹ ਡਰਾਅਰ ਬਹੁਤ ਜ਼ਿਆਦਾ ਯੂਜ਼ ਹੁੰਦਾ ਕਿਉਂਕਿ ਇਹਦੇ ਵਿੱਚ ਸਾਡਾ ਰੋਟੀਆਂ ਵਾਲਾ ਡੱਬਾ ਵੀ ਹੁੰਦਾ, ਬਾਕੀ ਬੇਸਿਕ ਯੂਜ਼ ਆਉਣ ਵਾਲੇ ਰੋਜ਼ ਦੇ ਮਸਾਲੇ ਵੀ ਹੋ ਜਾਂਦੇ ਨੇ, ਯੂਜ਼ ਹੁੰਦੇ ਰਹਿੰਦੇ ਨੇ। ਕੁਛ ਡਰਾਅਰ ਬਹੁਤ ਯੂਜ਼ ਹੁੰਦੇ ਨੇ, ਕੁਛ ਡਰਾਅਰਸ ਘੱਟ ਯੂਜ਼ ਹੁੰਦੇ ਨੇ, ਫਿਰ ਉਸ ਅਕੋਰਡਿੰਗ ਹੀ ਡਰਾਅਰ ਗੰਦੇ ਹੁੰਦੇ ਨੇ। ਇਹ ਨਹੀਂ ਹੈਗਾ ਵੀ ਸਾਰੇ ਗੰਦੇ ਨੇ ਜਾਂ ਸਾਰੇ ਹੀ ਸਾਫ਼ ਨੇ, ਕੁਛ ਘੱਟ ਗੰਦੇ ਹੁੰਦੇ ਨੇ, ਕੁਛ ਜ਼ਿਆਦਾ ਗੰਦੇ ਹੁੰਦੇ ਨੇ, ਡਿਪੈਂਡ ਕਰਦਾ ਵੀ ਆਪਾਂ ਕਿਹੜਾ ਡਰਾਅਰ ਜ਼ਿਆਦਾ ਯੂਜ਼ ਕਰਦੇ ਹੁੰਦੇ ਹਾਂ। ਔਰ ਕਿਚਨ ਇਹੀ ਜਿਹੀ ਜਗ੍ਹਾ ਜਿਹੜੀ ਆਪਾਂ ਸਵੇਰੇ ਉੱਠਦੇ ਕਿਚਨ 'ਚ ਐਂਟਰ ਕਰਦੇ ਹਾਂ ਔਰ ਰਾਤ ਤੱਕ ਆਪਣਾ ਕਿਚਨ ਦਾ ਕੰਮ ਖਤਮ ਨਹੀਂ ਹੁੰਦਾ, ਕੁਕਿੰਗ ਦਾ ਕੰਮ ਖਤਮ ਨਹੀਂ ਹੁੰਦਾ। ਇਸ ਕਰਕੇ ਸਾਫ਼ ਸਫਾਈ ਹਰ ਮਹੀਨੇ ਕਰਨੀ ਜ਼ਰੂਰੀ ਹੋ ਜਾਂਦੀ ਆ। ਔਰ ਜੇ ਕਿਚਨ ਸਾਫ਼ ਹੋਊਗੀ ਨਾ, ਫੇਰ ਹੀ ਆਪਣਾ ਮਨ ਲੱਗੂ ਕਿਚਨ ਵਿੱਚ ਕੰਮ ਕਰਨ ਦਾ, ਦਿਲ ਕਰੂਗਾ ਤੇ ਖੜਨ ਦਾ ਦਿਲ ਕਰੂਗਾ। ਆਪਣਾ ਆਲਾ ਦੁਆਲਾ ਜੇ ਸਾਫ਼ ਸੁਥਰਾ ਹੋਊਗਾ ਫੇਰ ਹੀ ਕਿਚਨ 'ਚ ਜੀ ਲੱਗੂਗਾ, ਕੰਮ ਕਰਨ ਦਾ ਮਨ ਹੋਊਗਾ, ਹਨਾ। ਫਿਰ ਕੁਕਿੰਗ ਕਰਨੀ ਵੀ ਅੱਛੀ ਲੱਗਦੀ ਜੇ ਕਿਚਨ ਸਾਫ਼ ਹੋਵੇ ਤੇ ਡਰਾਅਰਸ 'ਚ ਹਰ ਇੱਕ ਚੀਜ਼ ਔਰਗਨਾਈਜ਼ਡ ਮਿਲੇ, ਇੱਕ ਇੱਕ ਚੀਜ਼ ਦੀ ਆਪਣੀ ਜਗ੍ਹਾ ਹੋਵੇ, ਚਾਹੇ ਅੱਖਾਂ ਮੀਚ ਕੇ ਚੀਜ਼ ਚੱਕ ਲਓ, ਵੀ ਆਪਾਂ ਨੂੰ ਆਪਣੀ ਚੀਜ਼ ਦੀ ਇੰਨੀ ਪੱਕੀ ਜਗ੍ਹਾ ਹੋਵੇ, ਹਰ ਇੱਕ ਚੀਜ਼ ਦੀ ਇੱਕ ਜਗ੍ਹਾ ਫਿਕਸ ਹੋਣੀ ਚਾਹੀਦੀ ਹੈ ਵੀ ਆਪਾਂ ਨੂੰ ਪਤਾ ਹੋਵੇ ਆਹ ਚੀਜ਼ ਆਪਣੀ ਇੱਥੇ ਪਈ ਆ, ਬਸ ਹੋਰ ਕਿਤੇ ਲੱਭਣ ਦੀ ਲੋੜ ਨਾ ਪਵੇ ਤੇ ਟਾਈਮ ਵੀ ਨਾ ਵੇਸਟ ਹੋਵੇ ਲੱਭਣ ਵਿੱਚ। ਵੀ ਸੈਟਿੰਗ ਕਿਚਨ ਦੀ ਇਸ ਤਰ੍ਹਾਂ ਹੋਣੀ ਚਾਹੀਦੀ ਹੈਗੀ। ਆਹ ਕਾਰਨਰ ਵਾਲੇ ਕੈਬਨਿਟ ਵਿੱਚ ਇਹੋ ਜਿਹਾ ਸਮਾਨ ਆ ਜੋ ਮੈਂ ਘੱਟ ਯੂਜ਼ ਕਰਦੀ ਹਾਂ। ਕੁੱਕਰ ਮੇਰੇ ਵਿੱਚ ਜ਼ਰੂਰ ਔਰਗਨਾਈਜ਼ ਕਰੇ ਹੋਏ ਨੇ ਜੋ ਮੈਂ ਡੇਲੀ ਯੂਜ਼ ਕਰਦੀ, ਮਿਕਸੀ ਵੀ ਪਈ ਆ। ਬਾਕੀ ਇਹ ਬਰਾਊਨ ਟੋਕਰੀ ਹੋ ਗਈ, ਜਿਵੇਂ ਕਿ ਗੱਤੇ ਦਾ ਡੱਬਾ ਹੁਣ ਮੈਂ ਕੱਢਿਆ, ਇਹਦੇ ਵਿੱਚ ਘੱਟ ਯੂਜ਼ ਹੋਣ ਵਾਲੇ ਭਾਂਡੇ ਜੋ ਕਦੇ ਕਦੇ ਯੂਜ਼ ਹੁੰਦੇ ਨੇ, ਹੁੰਦੇ ਤਾਂ ਹੈਗੇ ਨੇ ਪਰ ਡੇਲੀ ਨਹੀਂ ਹੁੰਦੇ, ਕਦੇ ਕਦੇ ਹੁੰਦੇ ਨੇ ਜਦੋਂ ਕੰਮ ਜ਼ਿਆਦਾ ਹੁੰਦਾ। ਜਿਵੇਂ ਐਕਸਟਰਾ ਜੱਗ ਹੋ ਗਏ, ਕਈ ਵਾਰ ਫਰਿੱਜ ਵਿੱਚ ਜੱਗ ਲੱਸੀ ਦੇ ਵੀ ਹੁੰਦੇ ਨੇ, ਦੁੱਧ ਦੇ ਵੀ ਹੁੰਦੇ ਨੇ, ਫਿਰ ਉਦੋਂ ਹੋਰ ਜੱਗ ਚਾਹੀਦਾ ਹੁੰਦਾ, ਫਿਰ ਇੱਥੋਂ ਐਕਸਟਰਾ ਜੱਗ ਚੱਕ ਲਈਦਾ। ਜਾਂ ਕੋਈ ਸਟੀਲ ਦੇ ਖਾਲੀ ਡੱਬੇ ਨੇ, ਉਹ ਕਦੇ ਕਦਾਈ ਯੂਜ਼ ਹੁੰਦੇ ਨੇ, ਉਹ ਵੀ ਇੱਥੇ ਰੱਖੇ ਹੋਏ ਨੇ। ਇਸ ਤਰ੍ਹਾਂ ਫਿਰ ਆਪਣੀ ਚੀਜ਼ ਕਿਚਨ 'ਚ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਿਹੜੀ ਜ਼ਿਆਦਾ ਯੂਜ਼ ਕਰਨੀ ਹੈ, ਕਿਹੜੀ ਘੱਟ ਕਰਨੀ ਹੈ, ਕਿਹਨੂੰ ਕਿੱਥੇ ਰੱਖੀਏ। ਆਪਣੇ ਹਿਸਾਬ ਨਾਲ ਸੈਟਿੰਗ ਕਰੀਏ ਤਾਂ ਅੱਛਾ ਵੀ ਲੱਗਦਾ ਆਪਾਂ ਨੂੰ, ਕਿਚਨ 'ਚ ਸਮਾਨ ਯੂਜ਼ ਕਰਨਾ, ਚੱਕਣਾ ਤੇ ਵਾਪਿਸ ਰੱਖਣਾ ਵੀ ਈਜ਼ੀ ਹੋ ਜਾਂਦਾ ਫਿਰ।
ਕਿਚਨ ਦੀ ਨਾ ਸੈਟਿੰਗ, ਆਰਗੇਨਾਈਜੇਸ਼ਨ ਬਹੁਤ ਵਧੀਆ ਪ੍ਰੋਪਰ ਹੋਣੀ ਚਾਹੀਦੀ ਆ। ਤਾਂ ਕੁਛ ਸਮਾਨ ਦੇਖੋ ਮੈਨੂੰ ਮਿਲਿਆ, ਜਿਵੇਂ ਪੰਜੀਰੀ ਵਾਲਾ ਡੱਬਾ ਖਾਲੀ ਸੀ, ਵਾਸ਼ ਕਰਨ ਵਾਲਾ ਸੀ, ਇਹ ਵੀ ਅੰਦਰ ਪਿਆ ਸੀ। ਇੱਕ ਬੋਟਲ ਖਾਲੀ ਪਈ ਸੀ ਸੀਜ਼ਨਿੰਗ ਵਾਲੀ, ਇਹ ਵੀ ਮੈਂ ਕੱਢੀ ਆ। ਔਰ ਇਹ ਵਾਲਾ ਨਾ ਪੈਨ ਮੈਂ ਅੱਜ ਡਿਸਕਾਰਡ ਕਰ ਰਹੀ ਹਾਂ, ਮੈਂ ਬਹੁਤ ਬਹੁਤ ਯੂਜ਼ ਕਰ ਲਿਆ। ਇਹਦੀ ਜਗ੍ਹਾ ਤੇ ਮੈਂ ਇੱਕ ਸਟੀਲ ਦਾ ਪੈਨ ਲੈ ਕੇ ਆਉਂਗੀ ਟਰਾਈ ਪਲਾਈ ਦਾ, ਜਦੋਂ ਦਵਿੰਦਰ ਫ੍ਰੀ ਹੋਏ, ਟਾਈਮ ਹੋਇਆ। ਤੇ ਇੱਕ ਨਿੰਬੂ ਨਿਚੋੜ ਵੀ ਮੈਂ ਇਹ ਕੱਢ ਰਹੀ ਹਾਂ, ਸਾਈਡ ਤੇ ਰੱਖ ਦੂੰ, ਹੁਣ ਲੋੜ ਨਹੀਂ ਹੈਗੀ। ਕੋਸ਼ਿਸ਼ ਕਰੂੰ ਮੈਂ ਨਵਾਂ ਨਿੰਬੂ ਨਿਚੋੜ ਲਿਆ ਕੇ ਰੱਖ ਲਾਂ। ਤੇ ਸਟ੍ਰੋਜ਼ ਇਹ ਗਰਮੀ ਵਿੱਚ ਯੂਜ਼ ਆਉਂਦੀਆਂ ਨੇ, ਇਸ ਕਰਕੇ ਮੈਂ ਕਟਲਰੀ ਵਾਲੇ ਡਰਾਅਰ ਚੋਂ ਇਹ ਚੱਕਤੀਆਂ, ਫਿਰ ਬਹੁਤ ਵਿੱਚ ਖਲਾਰਾ ਪੈ ਜਾਂਦਾ। ਔਰ ਇਹ ਪਲੱਗ ਖਰਾਬ ਹੈ ਤੇ ਹੁਣ ਅਸੀਂ ਦੂਸਰਾ ਲਗਾ ਲਿਆ, ਇਹਨੂੰ ਵੀ ਮੈਂ ਬਾਹਰ ਕੱਢ ਦੂੰਗੀ। ਤੇ ਉਸ ਤੋਂ ਬਾਅਦ ਮੈਂ ਲਈ ਆਪਣੀ ਬ੍ਰੇਕ, ਘੰਟਾ ਕਿਚਨ ਵਿੱਚ ਕੰਮ ਕਰਕੇ ਤੇ ਹੁਣ ਖਾ ਰਹੀ ਹਾਂ ਫਰੂਟ। ਤੇ ਬਾਹਰੋਂ ਕੱਪੜੇ ਉਤਾਰ ਕੇ ਅੰਦਰ ਰੱਖੇ ਪਏ ਨੇ, ਬੈੱਡ ਤੇ ਵੀ ਬਹੁਤ ਖਿੰਡਣ ਖੰਡਾਉਣ ਹੋਇਆ ਪਿਆ ਕੱਪੜਿਆਂ ਦਾ। ਫਰੂਟ ਖਾ ਕੇ ਤੇ ਫਿਰ ਕੱਪੜੇ ਸੰਭਾਲਦੀ ਹਾਂ। ਬਾਰਾਂ ਵੀਹ ਦਾ ਹੋ ਗਿਆ ਸੀ ਟਾਈਮ, ਘੰਟਾ ਸਵਾ ਘੰਟਾ ਮੇਰਾ ਕਿਚਨ ਵਿੱਚ ਲੱਗ ਗਿਆ ਕੰਮ ਕਰਦੀ ਦਾ, ਪਰ ਕੰਮ ਬਹੁਤ ਹੋ ਗਿਆ, ਅੰਦਰਲੇ ਸਾਰੇ ਕੈਬਨਿਟਸ ਹੋ ਚੁੱਕੇ ਨੇ। ਹੁਣ ਕਰਦੇ ਹਾਂ ਲੰਚ, ਕੱਦੂ ਦੀ ਸਬਜ਼ੀ, ਬਾਜਰੇ ਦੀ ਰੋਟੀ ਤੇ ਦਹੀਂ। ਬਾਜਰੇ ਦੀ ਰੋਟੀ ਮੈਂ ਹੁਣ ਤਾਜ਼ੀ ਬਣਾ ਕੇ ਲੈ ਕੇ ਆਈ ਹਾਂ, ਗਰਮ ਗਰਮ ਬਹੁਤ ਟੇਸਟੀ ਲੱਗੀ।
ਟਾਈਮ ਹੋ ਗਿਆ ਸਵਾ ਤਿੰਨ ਦਾ, ਸਵਾ ਤਿੰਨ ਹੋ ਗਏ ਤੇ ਇੱਧਰ ਮੈਂ ਬਣਾ ਲਈ ਆਪਣੀ ਚਾਹ। ਚਾਹ ਪੀ ਕੇ ਫਿਰ ਜਿਹੜੀ ਕਿਚਨ ਮੇਰੀ ਰਹਿੰਦੀ ਆ, ਬਾਹਰੋਂ ਬਾਹਰੋਂ ਰਹਿ ਗਈ, ਅੰਦਰਲੇ ਕੈਬਨਿਟਸ ਹੋ ਗਏ, ਫਿਰ ਮੈਂ ਉਹਦੀ ਝੁੱਟੀ ਲਾਵਾਂ ਫਟਾਫਟ। ਥੋੜ੍ਹੀ ਜਿਹੀ ਕਿਚਨ ਜ਼ਿਆਦਾ ਗੰਦੀ, ਇਸ ਵਾਰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਰਿਹਾ ਮੈਨੂੰ ਨੋਰਮਲ ਜਦੋਂ ਮੈਂ cleaning ਕਰਦੀ ਹੁੰਦੀ ਹਾਂ, ਇਸ ਕਰਕੇ ਮੈਨੂੰ ਆਰਾਮ ਨਾਲ ਡੇਢ ਘੰਟਾ ਲੱਗ ਜਾਣਾ ਬਾਹਰੋਂ ਬਾਹਰੋਂ ਸਫਾਈ ਕਰਦੇ ਨੂੰ। ਕਬਰਡਸ ਬਾਹਰੋਂ ਹੋ ਗਈਆਂ, ਬਲਾਈਂਡ ਕਿਚਨ ਦਾ ਸਾਫ਼ ਕਰਨਾ, ਆਹ ਸਾਰੇ ਕਾਰਨਰ, ਐਵਰੀਥਿੰਗ, ਡੇਢ ਘੰਟਾ ਵਾਂਗੂ ਆਰਾਮ ਨਾਲ ਮੇਰਾ ਆਈਡੀਆ ਵੀ ਡੇਢ ਘੰਟਾ ਲੱਗ ਜਾਣਾ ਗਾ। ਸੋ ਚਾਹ ਪੀ ਕੇ ਫਟਾਫਟ ਲੱਗੀ ਆਪਣੇ ਕੰਮ ਤੇ। ਸ਼ਾਮ ਨੂੰ ਸਬਜ਼ੀ ਮੈਂ ਕੈਂਸਲ ਕਰ ਦੂੰਗੀ, ਨਾ ਬਣਾਉਂ, ਕੱਦੂ ਪਿਆ ਸਵੇਰ ਵਾਲਾ ਬਿਨਾਂ ਦੁੱਧ ਤੋਂ, ਉਸ ਨਾਲ ਐਡਜਸਟ ਕਰ ਲਾਂਗੇ। ਸਬਜ਼ੀ ਵਾਲਾ ਟਾਈਮ ਮੇਰਾ ਸੇਵ ਹੋ ਜਾਊਗਾ। ਵਾਕ ਨਾ ਕਰੂੰਗੀ, ਜੇ ਵਾਕ ਕਰੂੰ ਜ਼ਿਆਦਾ ਥਕਾਵਟ ਹੋ ਜੂਗੀ, ਵਾਕ ਵੀ ਕੈਂਸਲ ਕਰ ਦੂੰ, ਪਰ ਕਿਚਨ ਕੰਪਲੀਟ ਕਰਦਾ ਅੱਜ ਮੈਂ। ਵੀ ਰੋਜ਼ ਉਹੀ ਉਹੀ ਕੰਮ ਦੁਬਾਰੇ ਕਰਨਾ ਮੁਸ਼ਕਲ ਹੋ ਜਾਂਦਾ, ਰੋਜ਼ ਛੇੜਾ ਛੇੜਦਾ। ਇਸ ਕਰਕੇ ਮੈਨੂੰ ਆਏਂ ਆ ਵੀ ਮੈਂ ਕਿਚਨ ਅੱਜ ਫਾਈਨਲ ਕਰਦਾ, ਕੱਲ੍ਹ ਨੂੰ ਫਿਰ ਮੈਂ ਹੋਰ ਕੰਮ ਕਰਦੀ ਹੋ ਜਾ। ਸੋਚਿਆ ਤਾਂ ਹੀ ਆ, ਦੇਖਦੇ ਆ ਫਿਰ ਜਿਹੜਾ ਕੁਛ ਸੋਚਿਆ ਹੁੰਦਾ ਕਿ ਨਹੀਂ। ਚਾਹ ਪੀ ਲਈ ਆਪਾਂ ਹੁਣ, ਚਾਹ ਪੀ ਕੇ ਹੋ ਜਾਈਏ ਕੰਡੇ ਤੇ, ਕੰਡੇ ਤੇ ਹੋ ਕੇ ਕਰਦੇ ਹਾਂ ਕੰਮ ਆਪਣੇ। ਚਾਹ ਚਾਹ ਕੰਮ ਕਰਨਾ ਮੈਂ ਚਾਹ ਬਣਾ ਲਓ, ਬਾਜ਼ਾਰ ਜਾਣਾ ਮੈਂ ਚਾਹ ਬਣਾ ਲਓ, ਬਾਜ਼ਾਰੋਂ ਆਇਆ ਚਾਹ ਬਣਾ ਲਓ, ਚਾਹ ਹੀ ਚੱਲਦੀ ਆਪਣੇ ਘਰਾਂ 'ਚ ਤਾਂ। ਚਾਹ ਬਿਨਾਂ ਕਿਸੇ ਕੰਮ ਦੀ ਸ਼ੁਰੂਆਤ ਨਹੀਂ ਹੁੰਦੀ।
ਚਾਹ ਪੀਣ ਤੋਂ ਬਾਅਦ ਫਿਰ ਮੈਂ ਫੇਰ ਕਿਚਨ 'ਚ ਲੱਗ ਗਈ। ਮੈਨੂੰ ਆਏਂ ਸੀ ਵੀ ਅੱਜ ਮੈਂ ਕਿਚਨ ਦਾ ਕੰਮ ਖਤਮ ਕਰਦਾ, ਇਹ ਨਾ ਹੋਵੇ ਕੱਲ੍ਹ ਨੂੰ ਮੈਂ ਫੇਰ ਕਿਚਨ 'ਚ ਲਮਕੀ ਜਾਂਦੀ ਹਾਂ, ਹਨਾ, ਵੀ ਇੱਕ ਦਿਨ 'ਚ ਐਟਲੀਸਟ ਕਿਚਨ ਸਾਰੀ ਹੋ ਜੇ, ਫਿਰ ਕੱਲ੍ਹ ਨੂੰ ਕੋਈ ਹੋਰ ਕੰਮ ਕਰਦੇ ਹੋਈਏ। ਤੇ ਅੰਦਰਲੇ ਕੈਬਨਿਟਸ ਤਾਂ ਮੈਂ ਦੁਪਹਿਰ ਤੋਂ ਪਹਿਲਾਂ ਹੀ ਸਾਫ਼ ਕਰ ਚੁੱਕੀ ਸੀ ਤੇ ਹੁਣ ਬਸ ਬਾਹਰੋਂ ਬਾਹਰੋਂ ਰਹਿ ਗਏ ਸੀਗੇ ਤੇ ਬਾਹਰ ਵਾਲੇ ਕਰ ਰਹੀ ਹਾਂ। ਉੱਪਰੋਂ ਮੈਂ ਕਰ ਚੁੱਕੀ ਹਾਂ ਉੱਪਰਲੇ ਕੈਬਨਿਟਸ ਤੇ ਨੀਚਲੇ ਕਰ ਰਹੀ ਹਾਂ। ਤੇ ਸਾਰੀ ਕਿਚਨ ਇਸ ਵਾਰ ਮੈਂ ਬਾਹਰੋਂ ਮਿਸਟਰ ਮਸਲ kitchen ਕਲੀਨਰ ਨਾਲ ਸਾਫ਼ ਕਰ ਰਹੀ ਹਾਂ। ਬਹੁਤ ਹੀ ਵਧੀਆ ਕਲੀਨਰ ਇਹ ਵੀ, ਛਿੜਕ ਕੇ ਤੁਸੀਂ ਰੱਖ ਦਿਓ। ਜੇ ਤੁਹਾਡੇ ਕੈਬਨਿਟ ਬਹੁਤ ਗੰਦੇ ਆ ਨਾ, ਇਹਨੂੰ ਸਪਰੇਅ ਕਰਕੇ ਦੋ ਤਿੰਨ ਮਿੰਟ ਲਈ ਛੱਡ ਦਿਓ। ਤੁਸੀਂ ਖੁਦ ਦੇਖੋਗੇ ਜਿਹੜੀ ਗੰਦਗੀ ਆ, ਪੀਲਕ ਹੈ ਜਮ੍ਹਾਂ ਹੋਈ ਹੋਈ, ਸਬਜ਼ੀ ਵਗੈਰਾ ਦੀ ਸਟੀਮ ਹੁੰਦੀ ਜਿਹੜੀ ਲੱਗ ਜਾਂਦੀ ਆ, ਤਾਂ ਆਪਣੇ ਆਪ ਨਰਮ ਪੈ ਜੂਗੀ, ਉਤਰਨ ਲੱਗ ਜੂਗੀ, ਤੁਹਾਨੂੰ ਦਿਖਣ ਲੱਗ ਜੂ ਵੀ ਹਾਂ ਗੰਦਗੀ ਉਤਰ ਰਹੀ ਹੈ। ਬਹੁਤ ਹੀ ਵਧੀਆ ਕਲੀਨਰ ਹੈ ਕਿਚਨ 'ਚ ਯੂਜ਼ ਕਰਨ ਵਾਸਤੇ। ਤੁਸੀਂ ਇਹਨੂੰ ਕਿਤੇ ਵੀ ਯੂਜ਼ ਕਰ ਸਕਦੇ ਹੋ, ਆਪਣੇ ਅਪਲਾਇੰਸਿਸ ਤੇ ਵੀ ਯੂਜ਼ ਕਰ ਸਕਦੇ ਹੋ, ਜਿਵੇਂ gas stove, microwave, air fryer, chimney. ਤੁਸੀਂ ਇਹੋ ਜਿਹਾ ਕੁਛ ਕਲੀਨ ਕਰਦੇ ਹੋ ਜੇ ਰੂਟੀਨ 'ਚ ਵੀ, ਤਾਂ ਉਵੇਂ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਚਿਕਨਾਈ ਵਾਸਤੇ ਬਹੁਤ ਵਧੀਆ, ਚਿਕਨਾਈ ਨੂੰ ਸਾਫ਼ ਕਰਨ ਵਾਸਤੇ ਬਹੁਤ ਹੀ ਵਧੀਆ ਕਲੀਨਰ ਆ। ਨਾਲ ਦੀ ਨਾਲ ਸਾਫ਼ ਹੋ ਜਾਂਦੀ ਚਿਕਨਾਈ ਇਹਦੇ ਨਾਲ। ਅਲੱਗ-ਅਲੱਗ ਸਕਰਬਰਸ ਜਾਂ ਅਲੱਗ-ਅਲੱਗ ਤਰੀਕੇ ਨਾਲ ਸਾਫ਼ ਕਰਨ ਦੀ ਲੋੜ ਨਹੀਂ, ਇੱਕ ਸਪਰੇਅ ਤੁਹਾਡੇ ਸਾਰੇ ਕਿਚਨ ਨੂੰ ਕਲੀਨ ਕਰ ਸਕਦੀ ਹੈ। ਆ ਦੇਖੋ, ਮੈਂ ਆਹ ਵਾਲੀ ਚਿਮਨੀ ਵਾਲੀ ਸਾਈਡ ਨਾ ਕੀ ਕਰਦੀ ਹੁੰਦੀ, ਸਪਰੇਅ ਛਿੜਕ ਕੇ ਰੱਖ ਦਿੰਦੀ ਦੋ ਤਿੰਨ ਮਿੰਟ ਲਈ। ਆ ਦੇਖੋ, ਤੁਹਾਨੂੰ ਪੀਲਕ ਜਿਹੀ ਦਿਖ ਰਹੀ ਹੈ ਨਾ, ਪੀਲੀਆਂ ਧਾਰੀਆਂ ਜਿਹੀਆਂ ਲਾਈਨਾਂ ਜਿਹੀਆਂ, ਇਹ ਸਾਰੀ ਪੀਲਕ ਉਤਰ ਗਈ ਆਪਣੇ ਆਪ, ਕਿਉਂਕਿ ਇੱਧਰ ਕੁਕਿੰਗ ਹੁੰਦੀ ਆ, ਚਿਮਨੀ ਚੁੱਲ੍ਹਾ ਇੱਧਰ ਆ ਗਿਆ ਤਾਂ ਉੱਪਰ ਸਟੀਮ ਫੈਲਦੀ ਹੈ ਫੈਲਦੀ ਹੈ। ਚਾਹੇ ਤੁਸੀਂ ਚਿਮਨੀ ਕਿਚਨ 'ਚ ਲਗਾਈ ਹੋਈ ਆ, ਇਹ ਨਹੀਂ ਹੈਗਾ ਸਾਰੀ ਸਟੀਮ ਚਿਮਨੀ 'ਚ ਹੀ ਜਾਣੀ ਆ, ਸਾਈਡ ਤੇ ਵੀ ਫੈਲਦੀ ਆ। ਸਪਰੇਅ ਕਰਕੇ ਮੈਂ ਦੋ ਤਿੰਨ ਮਿੰਟ ਲਈ ਛੱਡ ਦਿੰਦੀ ਹਾਂ ਤੇ ਪੂਰੀ ਪੀਲਕ ਆਪਣੇ ਆਪ ਉਤਰ ਜਾਂਦੀ ਆ। ਉਸ ਤੋਂ ਬਾਅਦ ਕੱਪੜੇ ਨਾਲ ਵਾਈਪ ਕਰ ਦਿੰਦੀ ਹਾਂ। ਇੱਕ ਵਾਰ ਦੁਬਾਰੇ ਫੇਰ ਸਪਰੇਅ ਨਾਲ ਕਲੀਨ ਕਰਦੀ ਹਾਂ, ਦੋ ਵਾਰ ਕਰਦੀ ਹੁੰਦੀ ਆਹ ਵਾਲੀ ਸਾਈਡ ਮੈਂ, ਤੇ ਬਹੁਤ ਵਧੀਆ ਕਲੀਨ ਹੋ ਜਾਂਦੀ ਆ। ਆਪਾਂ ਨੂੰ ਫਿਰ ਬਹੁਤ ਜ਼ਿਆਦਾ ਰਗੜਾ ਰਗੜੀ ਕਰਨ ਦੀ ਲੋੜ ਨਹੀਂ ਹੁੰਦੀ ਹੈਗੀ, ਮਿਹਨਤ ਵੀ ਆਪਣੀ ਘੱਟ ਜਾਂਦੀ ਆ। ਪਰ ਇਹ ਜ਼ਰੂਰ ਆ, ਮੈਂ ਚਿਮਨੀ ਵਾਲੀ ਸਾਈਡ ਦੋ ਵਾਰ ਸਾਫ਼ ਕਰਦੀ ਹੁੰਦੀ। ਇੱਕ ਵਾਰ ਤਾਂ ਜਿਹੜੀ ਉਹਦੀ ਮੋਟੀ ਮੋਟੀ ਮੈਲ ਜਿਹੀ ਹੁੰਦੀ ਹੈ, ਗੰਦਗੀ ਹੁੰਦੀ ਹੈ, ਉਹ ਉਤਰ ਜਾਂਦੀ ਆ। ਦੂਸਰੀ ਵਾਰ ਫੇਰ ਇੱਕ ਅਲੱਗ ਤੋਂ ਕੱਪੜਾ ਲੈ ਕੇ ਹੋਰ ਫੇਰ ਸਪਰੇਅ ਛਿੜਕ ਕੇ ਦੁਬਾਰੇ ਫੇਰ ਸਾਫ਼ ਕਰਦੀ ਹੁੰਦੀ ਹਾਂ, ਤਾਂ ਕਿ ਮਹੀਨਾ ਲੰਘ ਜੇ। ਮਹੀਨੇ ਤੋਂ ਦੁਬਾਰੇ ਕਿਚਨ ਸਾਫ਼ ਕਰੂੰਗੀ, ਉਦੋਂ ਫੇਰ ਦੁਬਾਰਾ ਕੈਬੀਨਟਸ ਕਰਦੀ ਹੁੰਦੀ ਹਾਂ, ਕਿਉਂਕਿ ਫਿਰ ਉੱਪਰ ਚੜ੍ਹ ਕੇ ਰੋਜ਼ ਰੋਜ਼ ਹਫ਼ਤੇ ਤੋਂ ਤਾਂ ਮੇਰੇ ਤੋਂ ਨਹੀਂ ਸਾਫ਼ ਹੁੰਦੇ। ਮੈਂ ਹਰ ਮਹੀਨੇ ਕਿਚਨ ਕਲੀਨ ਕਰਦੀ ਹਾਂ ਤੇ ਮਹੀਨੇ ਤੋਂ ਠੀਕ ਰਹਿੰਦੀ ਹੈ ਕਿਚਨ। ਤੇ ਉੱਪਰ ਵਾਲੇ ਤੇ ਨੀਚੇ ਵਾਲੇ ਕੈਬੀਨਟਸ ਬਾਹਰੋਂ ਹੋ ਚੁੱਕੇ ਸੀ ਕਲੀਨ। ਬਸ ਹੁਣ ਮੇਰੀ ਆਹ ਕੋਰਨਰਸ ਰਹਿੰਦੇ ਸੀ ਕਲੀਨ ਕਰਨ ਵਾਲੇ, ਜਾਂ ਫਿਰ ਬੈਕ ਟਾਈਲਸ ਰਹਿੰਦੀਆਂ ਸੀ ਕਰਨ ਵਾਲੀਆਂ। ਇਹ ਇਹ ਟਾਈਲਸ ਤੇ ਵੀ ਮੈਂ ਇਹੀ ਕਲੀਨਰ ਯੂਜ਼ ਕਰਦੀ ਹਾਂ। ਇਹਦੇ ਨਾਲ ਵੀ ਬਹੁਤ ਅੱਛੀਆਂ ਟਾਈਲਸ ਚਮਕ ਜਾਂਦੀਆਂ ਨੇ ਤੇ ਚਿਕਨਾਈ ਉਤਰ ਜਾਂਦੀ ਹੈ। ਫਿਰ ਕਿਚਨ ਵਿੱਚ ਨਾ ਚਿਕਨਾਈ ਨਹੀਂ ਰਹਿੰਦੀ। ਆਪਾਂ ਇਹ ਜਿਹੇ ਕਲੀਨਰ ਯੂਜ਼ ਕਰਦੇ ਹਾਂ, ਕਿਚਨ ਸਾਫ਼ ਕਰਦੇ ਹਾਂ, ਚਿਕਨਾਈ ਬਿਲਕੁਲ ਨਹੀਂ ਰਹਿੰਦੀ ਰਸੋਈ ਵਿੱਚ। ਔਰ ਆਪਾਂ ਨੂੰ ਇਹ ਨਹੀਂ ਹੈਗਾ ਸਰਫ ਸਾਬਣ ਅਲੱਗ ਤੋਂ ਚੱਕਣਾ ਪਊਗਾ, ਸਿਰਫ ਇੱਕ ਸਪਰੇਅ ਛਿੜਕੋ ਹਰ ਇੱਕ ਕਿਤੇ ਕਿਚਨ ਵਿੱਚ, ਟਾਈਲਸ ਹੋਣ, ਚਾਹੇ ਤੁਹਾਡੇ ਵੁਡਨ ਕੈਬੀਨਟਸ ਹੋਣ, ਚਾਹੇ ਤੁਹਾਡੇ ਅਪਲਾਇੰਸਿਸ ਹੋਣ, ਚਾਹੇ ਤੁਹਾਡਾ ਕਾਊਂਟਰ ਟੌਪ ਹੋਵੇ, ਇਹੀ ਸਪਰੇਅ ਤੁਹਾਡਾ ਸਾਰਾ ਕੁਝ ਸਾਫ਼ ਕਰ ਦੂਗੀ। ਛਿੜਕ ਕੇ ਬਸ ਵਾਈਪ ਕਰ ਦਿਓ, ਜੇ ਜ਼ਿਆਦਾ ਗੰਦਾ ਤਾਂ ਦੋ ਮਿੰਟ ਲਈ ਛੱਡ ਦਿਓ। ਤੇ ਹੁਣ ਜਿਹੜਾ ਵੁਡਨ ਵੁਡਨ ਰੈਕ ਪਿਆ ਸੀ ਕੋਰਨਰ ਵਿੱਚ, ਇਹ ਵੀ ਸਾਫ਼ ਕਰ ਦਿੱਤਾ ਚੱਕ ਕੇ। ਇਹ ਵੀ ਅੱਛੀ ਤਰ੍ਹਾਂ ਪਿੱਛੋਂ ਸਾਰੀਆਂ ਟਾਈਲਸ ਤੇ ਕਾਊਂਟਰ ਕਲੀਨ ਕੀਤਾ ਤੇ ਸਮਾਨ ਵਾਪਸ ਫਿਰ ਇੱਕ ਵਾਰ ਅੱਛੀ ਤਰ੍ਹਾਂ ਵਾਈਪ ਕਰਕੇ, ਕੱਪੜਾ ਮਾਰ ਕੇ ਤੇ ਟਿਕਾ ਦੂੰਗੀ। ਉਹ ਤਾਂ ਮੈਂ ਰੂਟੀਨ 'ਚ ਇਹਨਾਂ ਨੂੰ ਚੀਜ਼ਾਂ ਨੂੰ ਇਹ ਤਾਂ ਸਾਫ਼ ਕਰਦੇ ਰਹਿੰਦੀ, ਕੱਪੜਾ ਮਾਰਦੇ ਰਹਿੰਦੀ ਹਾਂ, ਪਰ ਅੱਜ deep cleaning ਹੋ ਰਹੀ ਹੈ ਤਾਂ ਹਰ ਇੱਕ ਚੀਜ਼ ਸਾਫ਼ ਕਰਨੀ ਚਾਹੂੰਗੀ। ਦਿਲ ਕਰਦਾ ਵੀ ਇੱਕ ਇੱਕ ਚੀਜ਼ ਤੇ ਕੱਪੜਾ ਮਾਰ ਕੇ ਰੱਖਦੇ ਆਪਾਂ ਸਾਫ਼ ਸਫਾਈ ਕਰਦੇ ਹਾਂ, ਕਿਉਂਕਿ ਡਸਟ ਬਹੁਤ ਜ਼ਿਆਦਾ ਹੁੰਦੀ ਹੈ। ਮੌਸਮ ਹੀ ਇਹੋ ਜਿਹਾ, ਹੁਣ ਬਹੁਤ ਜ਼ਿਆਦਾ ਡਸਟ ਵਾਲਾ ਮੌਸਮ ਹੋਇਆ ਪਿਆ। ਹੁਣ ਜੋ ਕਣਕ ਦੀ ਬੀਜ ਬਿਜਾਈ ਹੋ ਗਈ ਨਾ, ਉਸ ਤੋਂ ਬਾਅਦ ਇੱਕ ਅੱਧਾ ਕੋਈ ਹਲਕਾ ਜਿਹਾ ਮੀਂਹ ਪਏਗਾ, ਬਾਰਿਸ਼ ਹੋ ਗਈ, ਫਿਰ ਸਾਰੀ ਇਹ ਡਸਟ ਜਿਹੜੀ ਫੇਰ ਨੀਚੇ ਬੈਠੂਗੀ, ਫੇਰ ਸੈਟਲ ਡਾਊਨ ਜਿਹੀ ਹੋ ਜੂਗੀ।
ਤੇ ਬਲਾਈਂਡ ਵੀ ਮੈਂ ਕਿਹਾ ਚਲੋ ਸਾਫ਼ ਕਰਦਾ, ਫਿਰ ਬਲਾਈਂਡ ਰਹਿ ਗਿਆ ਸਾਫ਼ ਕਰਨ ਵਾਲਾ ਲਾਸਟ ਤੇ। ਫਿਰ ਮੈਂ ਬਲਾਈਂਡ ਵੀ ਸਾਫ਼ ਕੀਤਾ ਗਿੱਲਾ ਕੱਪੜਾ ਕਰਕੇ ਤੇ ਵਾਈਪਰ ਤੇ ਕੱਪੜਾ ਲਗਾ ਕੇ ਫਿਰ ਬਲਾਈਂਡ ਵੀ ਸਾਫ਼ ਕੀਤਾ। ਦੋ ਤਿੰਨ ਵਾਰ ਕੱਪੜਾ ਧੋ ਕੇ ਮੈਂ ਅੱਛੀ ਤਰ੍ਹਾਂ ਮਾਰਿਆ ਹੀ ਨਹੀਂ ਹੈਗਾ, ਇੱਕ ਇੱਕ ਵਾਰ ਮਾਰ ਕੇ ਹੀ ਸਾਫ਼ ਹੋ ਗਿਆ ਬਲਾਈਂਡ। ਇੱਕ ਵਾਰ ਤਾਂ ਮੋਟਾ ਮੋਟਾ ਰੇਤਾ ਹੀ ਉਤਰਿਆ, ਕਿਉਂਕਿ ਮੈਂ ਸੁੱਕੀ ਡਸਟਿੰਗ ਨਹੀਂ ਕਰੀ ਬਲਾਈਂਡ ਦੀ ਅੱਜ। ਜੇ ਮੈਂ ਸੁੱਕੀ ਡਸਟਿੰਗ ਕਰਦੀ ਫਿਰ ਮੇਰੀ ਕਿਚਨ ਜਿਹੜੀ ਸਾਫ਼ ਕਰੀ ਹੋਈ ਉਹਦੇ ਵਿੱਚ ਡਸਟ ਫੈਲਦੀ, ਮਿੱਟੀ ਇੱਧਰ ਉੱਧਰ ਫੈਲ ਜਾਣੀ ਸੀ। ਇਸ ਕਰਕੇ ਸੁੱਕਾ ਕੱਪੜਾ ਨਹੀਂ ਮਾਰਿਆ, ਮੈਂ ਸਿੱਧਾ ਡਾਇਰੈਕਟ ਗਿੱਲਾ ਕੱਪੜਾ ਹੀ ਮਾਰਨ ਲੱਗੀ ਅੱਜ। ਤੇ ਦੋ ਤਿੰਨ ਵਾਰ ਵਾਸ਼ ਕਰਕੇ ਮੈਂ ਗਿੱਲਾ ਕੱਪੜਾ ਮਾਰਿਆ। ਫਿਰ ਲਾਸਟ ਤੇ ਫਰਿੱਜ ਰਹਿ ਗਿਆ ਸੀ ਬਾਹਰੋਂ ਕਲੀਨ ਕਰਨ ਵਾਲਾ, ਬਾਹਰੋਂ ਮੈਂ ਕਿਹਾ ਇਹ ਵੀ ਕਰਦਾ, ਤੇ ਅੰਦਰੋਂ ਵੀ ਮੈਂ ਕਲੀਨ ਕੀਤਾ ਸੀ ਬਾਅਦ ਵਿੱਚ। ਫਿਰ ਮੇਰਾ ਮਨ ਕਰਿਆ ਕਿ ਅੰਦਰੋਂ ਵੀ ਮੈਂ ਕਿਉਂ ਛੱਡਾਂ, ਤੇ ਅੰਦਰੋਂ ਵੀ ਬਾਅਦ ਵਿੱਚ ਮੈਂ ਫਰਿੱਜ ਕਲੀਨ ਕਰਤਾ ਸੀ। ਜ਼ਿਆਦਾ ਤਾਂ ਸਬਜ਼ੀ ਵਾਲਾ ਡੱਬਾ ਸੀ ਵੀ ਸਾਫ਼ ਕਰਨ ਵਾਲਾ, ਉਹ ਵੀ ਮੈਂ ਕਲੀਨ ਕਰਤਾ ਸੀ। ਉਹ ਅੰਦਰੋਂ ਮੈਂ ਕਰਦੀ ਰਹਿੰਦੀ ਸੀ, ਥੋੜਾ ਬਹੁਤਾ ਕੱਪੜਾ ਮਾਰਦੀ ਰਹਿੰਦੀ ਸੀ ਅੰਦਰ। ਤੇ ਇੱਦਾਂ ਕਰਕੇ ਅੱਜ ਮੇਰੀ ਕਿਚਨ ਦੀ ਬਹੁਤ ਬਹੁਤ ਵਧੀਆ ਸਫਾਈ ਹੋ ਗਈ। ਉਸ ਤੋਂ ਬਾਅਦ ਮੈਨੂੰ ਥਕਾਵਟ, ਇੰਨੀ ਥਕਾਵਟ ਹੋਈ ਔਰ ਠੰਡ ਵੀ ਮੈਨੂੰ ਇੰਨੀ ਜ਼ਿਆਦਾ ਲੱਗੀ, ਉਸ ਤੋਂ ਬਾਅਦ ਮੇਰੇ ਤੋਂ ਕੁਝ ਵੀ ਨਹੀਂ ਹੋਇਆ। ਸੋ ਇਹ ਸੀ ਮੇਰੇ ਅੱਜ ਦੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।